ਦੋਸਤੋ, ਕੱਲ ਕੇਜਰੀਵਾਲ ਜੀ ਨੇ ਜਿਹੜਾ ਯੂਥ ਮੈਨੀਫੈਸਟੋ ਰਿਲੀਜ਼ ਕੀਤਾ ਸੀ, ਉਹਦੇ ਬਾਰੇ ਕੁਝ ਵਿਰੋਧੀ ਸੁਰ ਰੱਖਣ ਵਾਲੇ ਬੰਦਿਆਂ ਦੀਆਂ ਮੈਂ ਦੇ ਵਿਚਾਰ ਦੇਖੇ ਫੇਸਬੁੱਕ ਤੇ। ਦੇਖੋ, ਇਹੋ ਜਿਹੇ ਬੰਦਿਆਂ ਨੂੰ ਕੋਈ ਬੰਦਾ ਨਹੀਂ ਖੁਸ਼ ਕਰ ਸਕਦਾ। ਕੇਜਰੀਵਾਲ ਤਾਂ ਮੇਰੇ ਹਿਸਾਬ ਨਾਲ ਜੇ ਹੁਣ ਉਹ ਰਾਜ ਭਾਗ ਵੀ ਇਹਨਾਂ ਦੇ ਨਾਂ ਲਵਾ ਦੇਵੇ ਤਾਂ ਫੇਰ ਵੀ ਇਹ ਬੰਦੇ ਖੁਸ਼ ਨਹੀਂ ਹੋਣੇ, ਇਹਨਾਂ ਨੇ ਨੁਕਸ ਕੱਢੀ ਹੀ ਜਾਣੇ ਆ। ਬਾਕੀ ਜਿੱਥੋਂ ਤੱਕ ਵਿਰੋਧੀ ਪਾਰਟੀਆਂ ਦੀ ਗੱਲ ਹੈ ਤਾਂ ਉਹਦੇ 'ਚ ਤਾਂ ਕੋਈ ਹੈਰਾਨੀ ਹੋਣੀ ਵੀ ਨਹੀਂ ਚਾਹੀਦੀ, ਪਰ ਇੱਕ ਹੈਰਾਨੀ ਵਾਲੀ ਗੱਲ ਵੀ ਹੈ। ਕੈਪਟਨ ਸਾਹਿਬ ਕਹਿੰਦੇ ਆ ਕਿ ਇਹ ਤਾਂ ਇਹਨਾਂ ਨੇ ਮਤਲਬ ਸਾਡਾ ਹੀ ਮੈਨੀਫੈਸਟੋ ਚੋਰੀ ਕਰ ਲਿਆ, ਹੂ ਬਹੂ ਸਾਡੇ ਮੈਨੀਫੈਸਟੋ ਦੀ ਨਕਲ ਹੈ, ਮਤਲਬ ਅਸੀਂ ਇਹ ਸਾਰੇ ਮੁੱਦੇ ਉਠਾਏ ਸੀ। ਦੋਸਤੋ, ਮੁੱਦੇ ਹੀ ਰਾਜਨੀਤੀ ਦੇ ਵਿੱਚ ਤਾਂ ਇਹੀ ਮੁੱਦੇ ਹੁੰਦੇ ਆ ਵੇਖੋ, ਤੇ ਸਾਰੀਆਂ ਪਾਰਟੀਆਂ ਦਾ ਲਗਭਗ ਮੈਨੀਫੈਸਟੋ ਮਿਲਦਾ ਹੀ ਹੁੰਦਾ ਹੈ, ਤੇ ਪਰ ਮਤਲਬ ਗੱਲ ਤਾਂ ਉਹਨੂੰ ਲਾਗੂ ਕਰਨ ਦੀ ਹੁੰਦੀ ਹੈ। ਦੂਜੀ ਗੱਲ, ਕੇਜਰੀਵਾਲ ਜੀ ਜੇ ਲਗ ਮਤਲਬ ਨਕਲਾਂ ਮਾਰਨ ਵਾਲੇ ਹੁੰਦੇ ਤੇ ਫਿਰ ਉਹ ਪੰਜਾਬੀ ਚ ਇੱਕ ਕਹਾਵਤ ਹੈ ਨਾ ਵੀ ਸ਼ੇਰ ਆਪਦਾ ਹੀ ਸ਼ਿਕਾਰ ਮਾਰ ਕੇ ਖਾਂਦਾ ਹੁੰਦਾ, ਜੂਠ ਗਿੱਦੜ ਖਾਂਦੇ ਹੁੰਦੇ ਆ। ਸੋ ਕੇਜਰੀਵਾਲ ਜੀ ਤੋਂ ਆਪਾਂ ਆਸ ਰੱਖ ਸਕਦੇ ਹਾਂ ਵੀ ਉਹ ਕਿਸੇ ਦੀ ਨਕਲ ਮਾਰਨਗੇ ਭਲਾ? ਉਹਨਾਂ ਦੀ ਸੋਚ ਤਾਂ ਦੇਖੋ ਕਿੱਥੇ ਫਿਰਦੀ ਹੈ। ਤੇ ਜੇ ਇਹਨਾਂ ਦੀਆਂ ਨਕਲਾਂ ਹੀ ਮਾਰਨੀਆਂ, ਇਹ ਤਾਂ ਫਿਰ ਦਿੱਲੀ 'ਚ ਵੀ ਇਹਨਾਂ ਨੇ ਕਿਹਾ ਸੀਗਾ ਵੀ ਕੇਜਰੀਵਾਲ ਦਾ ਜਿਹੜਾ ਮੈਨੀਫੈਸਟੋ ਆ ਉਹ ਤਾਂ ਸਾਡੀ ਸਾਰੀ ਨਕਲ ਹੀ ਕਰੀ ਇਹਨਾਂ ਨੇ, ਤੇ ਫਿਰ ਨਤੀਜਾ ਕੀ ਨਿਕਲਿਆ ਸੀਗਾ? ਫਿਰ ਜਨਤਾ ਨੇ ਇਹਨਾਂ ਨੂੰ ਜ਼ੀਰੋ ਤੇ ਕਾਹਤੋਂ ਆਊਟ ਕਰਤਾ ਸੀਗਾ? ਸੋ ਗੱਲ ਤਾਂ ਜਨਤਾ ਦੇ ਵਿਸ਼ਵਾਸ ਨੂੰ ਜਿੱਤਣ ਦੀ ਹੈ। ਜਨਤਾ ਨੇ ਉਹਨਾਂ ਦੀ ਪਹਿਲਾਂ ਡੇਢ ਕੁ ਮਹੀਨੇ ਦੀ ਸਰਕਾਰ ਦੇਖੀ ਤੇ ਜਨਤਾ ਨੂੰ ਪਤਾ ਲੱਗ ਗਿਆ ਵੀ ਮਤਲਬ ਕੇਜਰੀਵਾਲ ਜੇ ਕੁਝ ਦੇ ਸਕਦਾ ਤਾਂ ਉਹ ਸਿਰਫ ਕੇਜਰੀਵਾਲ ਹੀ ਹੈ, ਕਿਉਂਕਿ ਸੱਤਰ ਸਾਲ ਤੋਂ ਨੇੜ ਤੇੜ ਹੋ ਗਏ ਆ ਦੇਸ਼ ਨੂੰ ਆਜ਼ਾਦ ਹੋਏ ਤੋਂ, ਤਾਂ ਉਦੋਂ ਤੋਂ ਲੋਕ ਵੇਖਦੇ ਆ ਰਹੇ ਆ ਵੀ ਦੂਜੀਆਂ ਪਾਰਟੀਆਂ ਨੇ ਮੈਨੀਫੈਸਟੋ ਸਾਨੂੰ ਵਿਖਾਏ, ਸਬਜ਼ ਬਾਗ ਵਿਖਾਏ ਤੇ ਅਮਲੀ ਤੌਰ ਤੇ ਸਾਨੂੰ ਕੀ ਦਿੱਤਾ ਆ। ਸਾਡੇ ਅਕਾਲੀ ਦਲ ਵਾਲੇ ਮਿੱਤਰਾਂ ਨੇ, ਸੁਖਬੀਰ ਸਿੰਘ ਬਾਦਲ ਜੀ ਹੁਣਾਂ ਨੇ ਵੀ ਆਖਿਆ ਸੀਗਾ ਦਿੱਲੀ ਦੀਆਂ ਚੋਣਾਂ ਵੇਲੇ, ਕਹਿੰਦੇ ਲੈ ਜਿਹੜਾ ਕੁਝ ਕੇਜਰੀਵਾਲ ਦੇ ਮੈਨੀਫੈਸਟੋ 'ਚ ਇਹ ਤਾਂ ਅਸੀਂ ਪੰਜਾਬ 'ਚ ਪਹਿਲਾਂ ਹੀ ਲਾਗੂ ਕਰੀ ਬੈਠੇ ਸਾਰਾ ਕੁਝ, ਕਿ ਨਵਾਂ ਇਹਦੇ 'ਚ ਕੀ ਹੈ? ਤੇ ਫਿਰ ਜਿਹੜੇ ਇਹਨਾਂ ਨੇ ਉੱਥੇ ਜਿੰਨੇ ਉਮੀਦਵਾਰ ਖੜਾਏ ਸੀ ਹਨਾ, ਤੇ ਉਹ ਤੁਸੀਂ ਦੇਖਿਆ ਹੀ ਉਹਨਾਂ ਦਾ ਕੀ ਹਾਲ ਹੋਇਆ। ਸੋ ਇਹ ਗੱਲਾਂ ਨਾਲ ਨਹੀਂ ਕੁਝ ਬਣਦਾ ਹੁੰਦਾਗਾ, ਅਮਲੀ ਤੌਰ ਤੇ ਲੋਕਾਂ ਨੂੰ ਦੇਣਾ ਪੈਂਦਾ ਹੁੰਦਾ। ਪੰਜਾਬ ਦੇ ਲੋਕਾਂ ਦਾ ਇੱਕ ਵਿਸ਼ਵਾਸ ਬਣ ਗਿਆ ਵੀ ਕੇਜਰੀਵਾਲ ਇੱਕ ਸੋਚ ਦਾ ਨਾਂ ਹੈ।
ਕੇਜਰੀਵਾਲ ਕੋਈ ਉਹ ਤਾਂ ਪਾਈ ਇੱਕ ਦਾ ਬੰਦਾ, ਉਹਨੂੰ ਤਾਂ ਤੁਸੀਂ ਕਦੋਂ ਦੇ ਢਾਹ ਲੈਂਦੇ ਜੇ ਸੋਚ ਨਾ ਹੁੰਦੀ ਉਹਦੀ। ਸੋ ਸਾਰੇ ਪੰਜਾਬ ਦੀ ਸੋਚ ਹੁਣ ਕੇਜਰੀਵਾਲ ਬਣੀ ਪਈ ਹੈ, ਸਾਰਾ ਪੰਜਾਬ ਹੀ ਕੇਜਰੀਵਾਲ ਬਣਿਆ ਫਿਰਦਾ, ਆਪਦੇ ਆਪ ਨੂੰ ਹਰ ਬੰਦਾ ਕੇਜਰੀਵਾਲ ਮਹਿਸੂਸ ਕਰਦਾ, ਕਿਉਂਕਿ ਕੇਜਰੀਵਾਲ ਮੈਂ ਫੇਰ ਕਹਿੰਦਾ ਇੱਕ ਸੋਚ ਦਾ ਨਾਂ ਬਣ ਗਿਆ, ਇੱਕ ਤੂਫਾਨ ਦਾ ਨਾਂ ਬਣ ਗਿਆ, ਇੱਕ ਇਨਕਲਾਬ ਦਾ ਨਾਂ ਬਣ ਗਿਆ। ਸੋ ਇਸ ਕਰਕੇ ਮਤਲਬ ਇਹੋ ਜਿਹੀਆਂ ਗੱਲਾਂ ਦੇ ਵਿੱਚ ਦਮ ਨਹੀਂ ਹੁੰਦਾਗਾ। ਜੇ ਕੇਜਰੀਵਾਲ ਨੇ ਨਕਲ ਮਾਰ ਕੇ ਹੀ ਪਾਸ ਹੋਇਆ ਤਾਂ ਕੀ ਹੋਇਆ? ਕੇਜਰੀਵਾਲ ਦਾ ਜਿਹੜਾ ਦਿਮਾਗ ਹੈ ਉਹ ਵੇਖੋ, ਕੋਈ ਮਾਮੂਲੀ ਬੰਦਾ ਨਹੀਂ ਇੰਨਾ ਸਮਝੋ ਜਾਂ ਮਾਮੂਲੀ ਜਿਹਾ ਦਿਮਾਗ ਨਾ ਸਮਝੋ ਉਹਨੂੰ। ਉਹ ਬੰਦੇ ਨੇ ਦੁਨੀਆ ਦੇ ਵਿੱਚ ਨਾਂ ਪੈਦਾ ਕਰਤਾ ਆਪਦਾ, ਪੂਰੀ ਦੁਨੀਆ ਉਸ ਬੰਦੇ ਦਾ। ਮੈਂ ਦੇਖਦਾ ਜਿਹੜੀਆਂ ਜਿਹੜੀਆਂ ਮਸ਼ਹੂਰ ਕੋਈ ਮੈਗਜ਼ੀਨ ਹੈ, ਕੋਈ ਹੋਰ ਚੀਜ਼ ਹੈ, ਉਹਦੇ ਵਿੱਚ ਕੇਜਰੀਵਾਲ ਦਾ ਨਾਂ ਹੁੰਦਾ। ਜਿਹੜੇ ਜਿੱਥੇ ਜਿੱਥੇ ਬਾਕੀ ਸਿਆਸਤਦਾਨਾਂ ਦਾ ਨਾਂ ਕਾਹਤੋਂ ਨਹੀਂ ਆਉਂਦਾ ਗਾ, ਇੰਡੀਅਨ ਹੋਰ ਕਿਹੜਾ ਸਿਆਸਤਦਾਨ ਹੈ ਨੀਗੇ। ਤੇ ਫਿਰ ਐਡਾ ਸੁੱਚਾ ਸੁੱਚਾ ਬੰਦਾ ਵੇਖੋ, ਉਹਦੇ ਤੇ ਕਿੱਡੇ ਕਿੱਡੇ ਇਲਜ਼ਾਮ ਲਾ ਲਾ ਹੰਭ ਗਿਆ। ਇਹ ਕੁਛ ਨਿਕਲਿਆ ਕਦੇ? ਛਾਪੇ ਮਰਾ ਲਏ, ਕੀ ਨਿਕਲਿਆ? ਕੁਛ ਨਹੀਂ ਨਿਕਲਿਆ। ਇਸ ਕਰਕੇ ਹੁਣ ਇਹਨਾਂ ਗੱਲਾਂ ਦੇ ਨਾਲ ਕੁਛ ਨਹੀਂ ਬਣਨਾਗਾ। ਵੇਖੋ, ਮੈਨੂੰ ਪਤਾ ਹੈ ਚੋਣ ਮੈਨੀਫੈਸਟੋ ਇਹਨਾਂ ਦੇ ਆਉਣਗੇ, ਇਦੋਂ ਵੀ ਜ਼ਬਰਦਸਤ ਆਉਣਗੇ, ਤੇ ਪਰ ਹੁੰਦਾ ਕੀ ਹੈ? ਵਿਕਾਸ ਹੈ ਜਿਹੜਾ, ਇਹ ਵਿਕਾਸ ਵਿਕਾਸ ਲਾਈ ਹੈ ਦੋਨਾਂ ਪਾਰਟੀਆਂ ਨੇ। ਸੱਤਰ ਸਾਲ ਤੋਂ ਅਸੀਂ ਕਿਹੜਾ ਵਿਕਾਸ ਵੇਂਹਦੇ ਆ ਰਹੇ ਹਾਂ? ਆ ਗਲੀਆਂ ਨਾਲੀਆਂ ਪੱਕੀਆਂ ਕਰਨ ਨੂੰ ਵਿਕਾਸ ਕਹਿੰਦੇ ਹੋ ਤੁਸੀਂ? ਜਾਂ ਹੁਣ ਹੁਣ ਦੇਖੋ, ਹੁਣ ਆਖਰੀ ਸਾਲ ਆ, ਨੌ ਸਾਲਾਂ ਬਾਅਦ ਆ ਸੜਕਾਂ ਸੁੜਕਾਂ ਤੇ ਹੁਣ ਲੁੱਕ ਪਈ ਜਾਂਦੀ ਹੈ। ਤੇ ਪਰ ਮੈਂ ਹਜੇ ਵੀ ਤੁਹਾਨੂੰ ਦਿਖਾ ਦਿੰਦਾ, ਸਾਡੇ ਪਿੰਡ ਦੀਆਂ ਹੀ ਸੜਕਾਂ ਦਿਖਾ ਦਿੰਦਾ, ਐਡੇ ਐਡੇ ਟੋਏ ਤੇ ਐਡਾ ਐਡਾ ਮੀਂਹ ਦਾ ਪਾਣੀ ਖੜਾ, ਹੈਰਾਨੀ ਹੁੰਦੀ ਹੈ ਯਾਰ, ਇੰਨੇ ਸਾਲ ਹੋ ਗਏ ਮੈਨੂੰ ਵੇਂਹਦੇ ਨੂੰ ਇਹੀ ਹਾਲ ਹੈ। ਤੇ ਫਿਰ ਕੇਜਰੀਵਾਲ ਦੀ ਜਿਹੜੀ ਨਕਲ ਦੀ ਗੱਲ ਕਰਦੇ ਆ ਨਾ ਵੀ ਕੇਜਰੀਵਾਲ ਸਾਡੀ ਨਾ, ਮੈਂ ਕਹਿੰਦਾ ਵੀ ਇਹ ਕੇਜਰੀਵਾਲ ਦੀ ਨਕਲ ਕਰਦੇ ਆ। ਕਿਹੜੀ ਚੀਜ਼ ਛੱਡੀ ਇਹਨਾਂ ਨੇ ਕੇਜਰੀਵਾਲ ਦੀ ਨਕਲ ਕਰਨ ਲਈਓ? ਵੇਖੋ, ਜੇ ਪਹਿਲਾਂ ਸੱਤਰ ਸਾਲ ਤੋਂ ਇਹ ਬੰਦੇ ਰਾਜੇ ਮਹਾਰਾਜੇ ਸੀਗੇ, ਤੇ ਜੇ ਸਾਦਗੀ ਅਪਣਾਈ ਹੈ ਤਾਂ ਉਹ ਕੇਜਰੀਵਾਲ ਨੂੰ ਦੇਖ ਕੇ ਹੁਣ ਚੇਤਾ ਆਇਆ ਵੀ ਲੋਕਾਂ ਦੇ ਨਾਲ, ਗਰੀਬ ਲੋਕਾਂ ਦੇ ਨਾਲ ਫੋਟੋਆਂ ਖਿਚਾਓ, ਗਰੀਬਾਂ ਦੇ ਨਾਲ ਬਹਿ ਕੇ ਖਾਣਾ ਖਾਓ, ਲੰਗਰ ਦੇ ਵਿੱਚ ਬਹਿ ਕੇ ਪੰਗਤੀ 'ਚ ਪ੍ਰਸ਼ਾਦਾ ਛਕੋ। ਤੇ ਮਤਲਬ ਇਹ ਚੀਜ਼ਾਂ ਸਾਰੀਆਂ ਕੇਜਰੀਵਾਲ ਨੂੰ ਵੇਖ ਕੇ ਚੇਤੇ ਆ ਰਹੀਆਂ, ਪਹਿਲਾਂ ਕਿੱਥੇ ਗਈ ਵੀ ਸੀ ਇਹਨਾਂ ਦੀ ਸੋਚ? ਸੋ ਨਕਲ ਤਾਂ ਇਹ ਮਾਰ ਰਹੇ ਆ ਕਿ ਕੇਜਰੀਵਾਲ ਨੂੰ ਕਹਿ ਰਹੇ ਨਾ, ਕੇਜਰੀਵਾਲ ਦਾ ਬਦਨਾਮ ਕਰਦੇ ਆ ਤੇ ਨਕਲਾਂ ਆਪ ਮਾਰੀ ਜਾਂਦੇ ਆ। ਸੋ ਇਹ ਨਕਲਾਂ ਮਾਰਨ ਵਾਲੀਆਂ ਜਿਹੜੀ ਰੀਤ ਹੈ ਨਾ, ਇਹ ਤਾਂ ਇਹਨਾਂ ਦੋਨਾਂ ਪਾਰਟੀਆਂ ਕੋਲੇ ਹੀ ਹੈ। ਕੇਜਰੀਵਾਲ ਤਾਂ ਆਪਦੀ ਇੱਕ ਸੋਚ ਲੈ ਕੇ ਚੱਲ ਰਿਹਾ, ਔਰ ਉਹ ਬੰਦੇ ਦੀ ਸੋਚ ਨੂੰ ਫਲ ਇਹੋ ਜਿਹਾ ਲੱਗੂਗਾ, ਜਿੱਥੋਂ ਤੱਕ ਮੇਰੀ ਸੋਚ ਹੈ, ਮੈਨੂੰ ਲੱਗਦਾ ਵੀ ਉਹ ਬੰਦੇ ਨੂੰ ਕੋਈ ਹਰਾ ਨਹੀਂ ਪਾਊਗਾ, ਕਿਉਂਕਿ ਉਹਦੇ ਭ੍ਰਿਸ਼ਟਾਚਾਰ ਵੇਖ ਕੇ ਉਹਦੇ ਤਨ ਬਦਨ ਚ ਅੱਗ ਲੱਗ ਜਾਂਦੀ ਉਹ ਬੰਦੇ ਦੇ।
ਕਿਸੇ ਬੰਦੇ ਨੂੰ ਬਖਸ਼ੂਗਾ ਨਹੀਂ। ਆ ਪੰਜਾਬ ਦੇ ਵਿੱਚ ਵੀ ਮੈਂ ਕਹਿੰਦਾ ਵੀ ਉਹ ਬੰਦਾ, ਹੁਣ ਟਿਕਟਾਂ ਦੀ ਵੰਡ ਹੀ ਲੈ ਲਓ, ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਮੈਂ ਸ਼ਰਤ ਕਰਦਾ ਜੇ ਕੋਈ ਬੰਦਾ ਮਤਲਬ ਗਲਤੀ ਨਾਲ ਵੀ ਕਿਸੇ ਭ੍ਰਿਸ਼ਟਾਚਾਰੀ ਬੰਦੇ ਨੂੰ ਜਾਂ ਦੂਜੀ ਪਾਰਟੀ ਚੋਂ ਆਇਆ ਵਾ ਭ੍ਰਿਸ਼ਟਾਚਾਰੀ ਬੰਦਾ ਕੋਈ ਟਿਕਟ ਲੈ ਵੀ ਗਿਆ ਨਾ, ਤੇ ਉਹ ਬੰਦਾ ਨਾ ਮੱਖਣ ਚੋਂ ਵਾਲ ਵਾਂਗੂ ਕੱਢ ਕੇ ਬਾਹਰ ਮਾਰੂਗਾ ਮਗਰੋਂ ਵੀ। ਆ ਦਿੱਲੀ ਦੇ ਵਿੱਚ ਕਦੇ ਤੁਸੀਂ ਵੇਖਿਆ ਉਸ ਬੰਦੇ ਨੇ ਆਪਦਾ ਮਿਨਿਸਟਰ, ਉਸ ਬੰਦੇ ਨੇ ਆਪਦਾ ਪੀਏ ਖੁਦ ਜਾਂਚ ਕਰਾਈ, ਉਹਨੇ ਸ਼ਿਕਾਇਤ ਕਰੀ ਵੀ ਮੈਨੂੰ ਇਹਨਾਂ ਦੋ ਬੰਦਿਆਂ ਤੇ ਮਤਲਬ ਸ਼ੱਕ ਹੈ ਵੀ ਇਹ ਬੰਦੇ ਨਾ ਮੈਨੂੰ ਐਂ ਲੱਗਦਾ ਹੈ ਵੀ ਇਹ ਜਿਵੇਂ ਬੰਦੇ ਭ੍ਰਿਸ਼ਟਾਚਾਰੀ ਹੁੰਦੇ ਆ, ਇਹਨਾਂ ਦੇ ਇਰਾਦੇ ਮੈਨੂੰ ਗਲਤ ਲੱਗੇ ਆ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਉਹਨੇ ਜਾਂਚ ਕਰਾਈ ਤਾਂ ਸਹੀ ਨਿਕਲੀ। ਤੁਸੀਂ ਦੱਸੋ ਵੀ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਕਦੇ ਆਪਦੇ ਮੰਤਰੀਆਂ ਦੀ ਜਾਂਚ ਕਰਾਈ ਹੈ? ਪੰਜਾਬ ਦੇ ਕਿੰਨੇ ਮੰਤਰੀਆਂ ਤੇ ਤੀਏ ਦਿਨ ਕਿੱਡੇ ਕਿੱਡੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ, ਉਲਟਾ ਸਗੋਂ ਉਹਨਾਂ ਨੂੰ ਬਚਾਉਣ ਤੇ ਜ਼ੋਰ ਲਾ ਦਿੰਦੀ ਹੈ ਸਰਕਾਰ। ਕਦੇ ਕਿਸੇ ਦੇ ਵਿਰੁੱਧ ਕਾਰਵਾਈ ਹੋਈ ਹੈ? ਕਦੇ ਕੋਈ ਜਾਂਚ ਹੋਈ ਹੈ? ਤੇ ਸਾਰਾ ਜ਼ੋਰ ਉਹਨਾਂ ਨੂੰ ਬਚਾਉਣ ਤੇ ਲੱਗ ਜਾਂਦਾ ਹੈ। ਸੋ ਦੋਸਤੋ, ਥੁੱਕ ਨਾ ਵੜੇ ਨਹੀਂ ਪੱਕਦੇ ਹੁੰਦੇਗੇ, ਗੱਲਾਂ ਤਾਂ ਇਹ ਅਮਲੀ ਰੂਪ ਚ ਕਰਨੀਆਂ ਪੈਂਦੀਆਂ ਹੁੰਦੀਆਂ। ਸੋ ਕੇਜਰੀਵਾਲ ਤੇ ਸਾਨੂੰ ਪੂਰਾ ਭਰੋਸਾ ਹੈ ਵੀ ਉਹ ਬੰਦਾ ਇਨ ਬਿਨ ਹਰ ਚੀਜ਼ ਲਾਗੂ ਕਰਨ ਵਾਲਾ ਹੈ ਤੇ ਸਾਰੇ ਪੰਜਾਬ ਦਾ ਇਹ ਭਰੋਸਾ ਹੈ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਦਿਖਾਵਾਂਗੇ ਵੀ ਇਹ ਭਰੋਸਾ ਸਾਡਾ ਕਿੰਨਾ ਕਾਇਮ ਹੈ, ਫੱਟੇ ਹੀ ਪੋਚ ਦਿਆਂਗੇ। ਚੋਣਾਂ ਦੇ ਵਿੱਚ ਅਸੀਂ ਗੱਜ ਵੱਜ ਕੇ ਝਾੜੂ ਤੇ ਮੋਹਰਾਂ ਲਾ ਕੇ ਆਪ ਦਾ ਸਾਥ ਦੇਵਾਂਗੇ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।